ਵੇਖੋ ਕਰਾਂ ਵੈਨ ਇਹਨੂੰ ਓਕੇ ਕਰ ਲਿਆ ਤੇ ਸੁੱਟਿਆ ਜਾਊਗਾ ਵਿੱਚ ਜੀ। ਵੇਖੋ, ਪਰ ਇੱਕ ਇੱਕ ਹਜ਼ਾਰ ਤੋੜੇ ਦੇ ਕਰੇਟ ਵਿੱਚ ਭਰ ਕੇ ਜਿਹੜੇ ਦਰਿਆ ਦੇ ਵਿੱਚ ਸੁੱਟੇ ਜਾ ਰਹੇ ਆ ਜੀ। ਬੜਾ ਸਹਿਯੋਗ ਆ ਬਹੁਤ ਭਰਾਵਾਂ ਦਾ ਤੇ ਸੰਗਤਾਂ ਨੂੰ ਬੇਨਤੀ ਕਰਦੇ ਆ ਵੀ ਅੱਜ ਸੱਤ ਤਰੀਕ ਹੋ ਚੁੱਕੀ ਆ, ਨੌਵਾਂ ਮਹੀਨਾ, ਬਿਲਕੁਲ ਨਵੀਂ ਢਾਹ ਲੱਗੀ ਆ, ਪਾਣੀ ਉੱਥੇ ਹੀ ਚੱਲ ਰਿਹਾ। ਕਈ ਵੀਰ ਕਹਿੰਦੇ ਪਾਣੀ ਘਟ ਗਿਆ। ਬਾਊ ਜੀ, ਕੋਈ ਪਾਣੀ ਨਹੀਂ ਜੇ ਜੇ ਘਟਿਆ, ਜਿੰਨਾ ਪਾਣੀ ਹੈਗਾ ਸੀ ਉਸੇ ਹੀ ਜਗ੍ਹਾ ਤੇ, ਨਾ ਘਟਿਆ ਤੇ ਨਾ ਵਧਿਆ, ਉਨਾ ਹੀ ਪਾਣੀ ਚੱਲ ਰਿਹਾ ਮਿੱਤਰੋ। ਤੇ ਇਹ ਜਿਹੜਾ ਕਰੇਟ ਵੇਖਿਆ ਜੀ ਹੁਣ ਕਿਵੇਂ ਜਾਂਦਾ ਥੱਲੇ, ਤੇ ਸੰਗਤਾਂ ਤਿਆਰ ਬਰ ਤਿਆਰ ਨਾ ਤਿਆਰ ਬਰ ਤਿਆਰ ਆ ਫੌਜਾਂ। ਵੇਖੋ ਕਰਾਂ ਯੋਧੇ ਵੇਖਿਆ ਜਾਏ ਜਿਹੜੇ ਇੱਕ ਇੱਕ ਹਜ਼ਾਰ ਦੇ ਕਰੇਟ ਭਰੇ ਕਿਵੇਂ ਲੱਦ ਲੱਦ ਮਾਰਦੇ। ਐਵੇਂ ਨਹੀਂ ਮਾਝੇ ਵਾਲੇ ਮਝੈਲਾਂ ਨੂੰ ਬਾਈ ਜੀ ਗੁਰੂ ਮੰਨਦੇ, ਇਸੇ ਗੱਲਾਂ ਕਰਕੇ ਗੁਰੂ ਮੰਨਦੇ ਆ ਜੀ ਵੀ ਵਾਕਿਆ ਹੀ ਮਾਝੇ ਵਾਲੇ ਮਾਝੇ ਵਾਲੇ ਆ। ਕਿਤੇ ਵੀ ਵੇਖੋ ਥੱਲੇ ਬਾਈ ਜੀ ਹੋਰ ਬੰਦੇ ਖੜੇ ਆ, ਸੁੱਟਿਆ ਜਾ ਰਿਹਾ ਜੀ। ਵੇਖੋ ਕਿੰਨੇ ਜ਼ੋਰ ਲੱਗਦਾ ਸੰਤ, ਵੇਖੋ ਉਹ ਐਡੇ ਐਡੇ ਭਰ ਕੇ ਫੇਰ ਵੇਖੋ ਕਿੰਨੀ ਡੂੰਘੀ ਜਗ੍ਹਾ, ਜਿੱਥੇ ਕਿੰਨੀ ਡੂੰਘੀ ਜਗ੍ਹਾ, ਜਿਹੜੀ ਜਗ੍ਹਾ ਤੇ ਡਿੱਗਾ ਤੇ ਵੀਰ ਬਿਲਕੁਲ ਸਿਰੇ ਤੇ ਅੱਗੇ ਆ। ਵੀਰ ਸਜਾ ਰਿਹਾ ਵੀ ਡ- ਕਰੇਟ ਡਬਲ ਕਰ ਲੋ। ਵੇਖੋ ਜਿਹੜੇ ਕਰਾਂ ਹਰ ਇੱਕ ਵੀਰ ਆਪੋ ਆਪਣੇ ਯੋਗਦਾਨ ਪਾ ਰਿਹਾ। ਬਾਕੀ ਬਾਬਾ ਜੀ ਗੁਰਦੁਆਰਾ ਸਾਹਿਬ ਅਨਾਉਂਸਮੈਂਟ ਕਰ ਰਹੇ ਆ, ਉਹ ਵੀ ਸੁਣ ਲਓ।
ਤੁਸੀਂ ਆਪ ਦਿਲੋਂ ਬਾਅਦ ਵੀ ਆ ਜਾਓ ਸੰਗਤ ਨੂੰ।
ਕਹਿਤਾ ਬਾਬਾ ਜੀ, ਕਹਿਤਾ।
ਅੱਜ ਲੋੜ ਜੇ, ਅੱਜ ਲੋੜ ਜੇ, ਅੱਜ ਲੋੜ ਜੇ ਭਈ।
ਹਾਂਜੀ ਬਾਬਾ ਜੀ, ਦਿਓ ਸੰਗਤਾਂ ਨੂੰ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਦੀ ਵੀ ਆਵਾਜ਼ ਸੁਣਦੀ ਆ ਸੰਗਤ, ਛੇਤੀ ਤੋਂ ਛੇਤੀ ਪਹੁੰਚਣ ਦੀ ਕਿਰਪਾਲਤਾ ਕਰੋ। ਨਾਲੇ ਤੋੜੇ ਭਰੋ ਆਣ ਕੇ, ਨਾਲੇ ਜੇ ਤੋੜੇ ਭਰੇ ਹੈਗੇ ਕਿਸੇ ਕੋਲੇ ਉਹ ਲਿਆਓ। ਜਿੱਥੋਂ ਤੀਕ ਵੀ ਆਵਾਜ਼ ਸੁਣਦੀ ਹੈ, ਛੇਤੀ ਜਲਦੀ ਤੋਂ ਜਲਦੀ ਪਹੁੰਚੋ। ਬੰਨ ਅੱਧੀ ਸੜਕ ਤੀਕ ਵੱਢ ਕੇ ਲੈ ਗਿਆ ਵਾ।
ਬਿਲਕੁਲ ਜੀ, ਬਿਲਕੁਲ।
ਤੇ ਮੌਕੇ ਤੇ ਤਸਵੀਰਾਂ ਵੇਖੋ ਤੁਸੀਂ, ਸੰਗਤ ਲੱਗੀ ਆ, ਮੀਂਹ ਦੇ ਵਿੱਚ ਵੀ ਲੱਗੀ ਆ।
ਬਿਲਕੁਲ ਜੀ, ਬਿਲਕੁਲ।
ਜਲਦੀ ਤੋਂ ਜਲਦੀ ਇੱਥੇ ਗੁਰਦੁਆਰਾ ਸਾਹਿਬ ਦੇ ਲਾਗੇ, ਪਾਡਿਆਂ ਦੇ ਗੁਰਦੁਆਰਾ ਸਾਹਿਬ ਦੇ ਲਾਗੇ ਛੇਤੀ ਤੋਂ ਛੇਤੀ ਸੰਗਤ ਨੂੰ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਹੈ। ਹੱਥ ਜੋੜ ਕੇ ਬੇਨਤੀ ਆ, ਜਿੱਥੋਂ ਦੀ ਕੋਈ ਵੀਡੀਓ ਜਾਂਦੀ, ਛੇਤੀ ਤੋਂ ਛੇਤੀ ਸੰਗਤ ਪਹੁੰਚਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵੇਖੋ ਲੱਖੇ ਭਾਣੇ ਦੋ ਟਰੈਕਟਰ ਕਢਾਏ ਆ ਤੇ ਦੋਨੇ ਨਵੇਂ ਕਢਾਏ ਆ।
ਇੱਥੇ ਗੱਲ ਗੁੰਦਰ
ਸੋਨਾਲੀਕਾ ਸੋਨਾਲੀਕਾ ਤੇ ਮਹਿੰਦਰਾ ਟਰੈਕਟਰ ਦੇਖੋ ਲੱਦ ਕੇ ਲਿਆ ਰਿਹਾ ਤੋੜੇ ਬਾਈ ਜੀ। ਜਿੱਥੇ ਪਹਿਲੋਂ ਢਾਹ ਲੱਗੀ ਸੀ ਉਸ ਜਗ੍ਹਾ ਤੋਂ ਤੋੜੇ ਹਾਂ ਲੈ ਕੇ ਆ ਰਿਹਾ ਤੇ ਗੁਰਦੁਆਰਾ ਸਾਹਿਬ ਲਾਗੇ ਬਾਈ ਜੀ।
ਗੁਰਦੁਆਰੇ ਦੇ ਨਾਲ, ਗੁਰਦੁਆਰੇ ਦੇ ਲਾਗੇ, ਬਿਲਕੁਲ ਪਾੜਿਆਂ ਦਾ ਗੁਰਦੁਆਰਾ।
ਵੱਧ ਤੋਂ ਵੱਧ ਪਹੁੰਚਣ ਦੀ ਕਿਰਪਾਲਤਾ ਕਰੋ। ਵੇਖੋ ਸੰਗਤਾਂ ਜਿਹੜੀਆਂ ਸੇਵਾ ਦੇ ਵਿੱਚ ਪੂਰਾ ਜ਼ੋਰ ਮਾਰ ਰਹੀਆਂ ਜੀ, ਤੇ ਸੇਵਾਦਾਰ ਵੀ ਵੇਖੋ ਕਿਹੜਾ ਨਾਲ ਪੂਰਾ ਸਹਿਯੋਗ ਦੇ ਰਿਹਾ। ਵੇਖੋ ਹਰ ਇੱਕ ਪਹਿਲਾਂ ਨਹੀਂ ਤੇ ਅੱਜ ਵੇਖੋ ਬੰਦਾ ਸਭਰਾ ਦਾ ਰਿਹਾ ਹੀ ਕੋਈ ਨਹੀਂ। ਜੇ ਗੱਲ ਕਰੀਏ ਐਂ ਲੱਗਦਾ।
ਰਹਿਣਾ ਚਾਹੀਦਾ ਵੀ ਨਹੀਂਗਾ, ਮੌਕਾ ਹੀ ਇਹੋ ਜਿਹਾ ਵਾ।
ਹਾਂਜੀ ਹਾਂਜੀ, ਮੌਕਾ ਹੀ ਇਹੋ ਜਿਹਾ। ਵੇਖੋ ਜਿਹਨੂੰ ਦੁੱਖ ਪਤਾ ਲੱਗਾ ਨਾ ਵੀ ਅੱਜ ਭਾਊ ਜੀ ਕੰਮ ਖਤਰੇ ਤੇ ਪੂਰਾ ਪਿੰਡ ਆ ਗਿਆ ਜੀ। ਤੇ ਇਧਰੋਂ ਨਾਲ ਸਾਡੇ ਕੁੱਤੀ ਵਾਲਾ ਪਿੰਡ, ਘੜੁੰਮ ਪਿੰਡ, ਉੱਥੋਂ ਦੀ ਸੰਗਤ ਪਹੁੰਚ ਰਹੀ ਆ ਜੀ। ਨਾ ਸ਼ੇਅਰ ਕਰੀ ਚੱਲੋ ਵੀਡੀਓ ਵੱਧ ਤੋਂ ਵੱਧ।
ਉਹ ਗਿਆ ਕਿ ਰੇਟ ਲੈਣਾ।
ਵੇਖੋ ਦੇਖੋ ਕਿੱਥੋਂ ਤੱਕ ਜਿਹੜੀ ਢਾਹ ਲੱਗੀ ਸੀ।
ਦਬਾਅ ਘਟ ਗਿਆ ਨਾ।
ਹਾਂ ਵੇਖੋ
ਇਹ ਮੌਕੇ ਤੇ ਮੌਕੇ ਤੇ ਇਹ ਇੱਥੇ ਆ ਰੁੱਖ ਪਾ ਕੇ ਜਿਹੜਾ ਦਰਿਆ ਨੂੰ ਮਤਲਬ ਵੀ ਕੁਛ ਜਿਹੜੀ ਢਾਹ ਘਟ ਗਈ ਆ, ਪਰ ਇਹ ਨਾ ਜਿਹੜੀ ਢਾਹ ਵਾ ਨਾ, ਇਹ ਢਾਹ ਜਿਹੜੀ ਮਲੜਾ ਵਾਲੀ ਢਾਹ ਲੱਗੀ ਆ ਉਹਦੇ ਬਰੋਬਰ ਦੀ ਢਾਹ ਵਾ ਵੀ ਕਿਉਂ ਵੀ ਇਹ ਢਾਇਆ ਵਾ।
ਤੇ ਇੱਥੇ
ਅੱਗੇ ਦਰਿਆ ਪ੍ਰੇਮ ਚੱਲਦਾ ਸੀ, ਤੋੜੇ ਥੋੜੇ ਲੱਗਦੇ, ਹੁਣ ਤੋੜੇ ਵੀ ਜ਼ਿਆਦੇ ਬਣੇ, ਕਰੇਟ ਵੀ ਜ਼ਿਆਦੇ ਬਣੇ ਆ।
ਬਿਲਕੁਲ
ਤੇ ਪਹਿਲਾਂ ਮੌਕੇ ਤੇ ਕੋਈ ਜਰੀਆ ਨਹੀਂ, ਰੁੱਖ ਪਾ ਕੇ ਜਿਹੜਾ ਉਹਨੂੰ ਡੱਕ ਦਿੱਤਾ ਗਿਆ। ਤੇ ਹੁਣ ਪ੍ਰਮਾਤਮਾ ਮਹਾਰਾਜ ਮਿਹਰ ਕਰੇ, ਸੱਚੇ ਪਾਤਸ਼ਾਹ ਦਾਸ ਬੇਨਤੀ ਨੂੰ ਪ੍ਰਵਾਨ ਕਰੇ।
ਤੇ ਪਤਾ ਕਿਵੇਂ ਲੱਗਾ ਜੀ?
ਇਹ ਸਾਨੂੰ ਦੋ ਤਿੰਨਾਂ ਸਿੰਘਾਂ ਨੇ ਆ ਕੇ ਦੱਸਿਆ ਮੌਕੇ ਤੇ ਜਿਹੜੀ ਤਸਵੀਰ ਨੂੰ ਵੇਖ ਕੇ ਤੇ ਵੀਡੀਓ ਆਪਣੇ ਜਾਇਜ਼ੇ ਨਾਲ ਚੜਾਈ ਆ। ਕਈ ਭਰਾ ਮੇਰੇ ਹੋ ਸਕਦਾ ਸਾਡੇ ਤੇ ਇਤਰਾਜ਼ ਵੀ ਕਰਦੇ ਹੋਣ ਵੀ ਇਹ ਵੀਡੀਓ ਪਾਉਣ ਦੇ ਮਾਰੇ ਖਰੇ ਫੈਸਲੇ ਲੈਂਦੇ। ਅਸੀਂ ਸਾਨੂੰ ਕਿਸੇ ਗੱਲ ਦੀ ਘਾਟ ਨਹੀਂ, ਗੁਰੂ ਨਾਨਕ ਸਾਹਿਬ ਦਾ ਬਥੇਰਾ ਕੋ ਦਿੱਤਾ ਆ। ਅਸੀਂ ਆਨੇ ਆ ਵੀ ਇਲਾਕੇ ਨਾਲ, ਨਗਰ ਨਾਲ, ਪਿੰਡਾਂ ਨਾਲ ਯਾਰ ਕਿਸੇ ਦਾ ਚੁੱਲ੍ਹਾ ਤਪਦਾ ਰੱਖੇ ਗੁਰੂ ਨਾਨਕ ਸਾਹਿਬ ਜੀ।
ਬਿਲਕੁਲ
ਇਹ ਜਿੱਥੇ ਢਾਹ ਲੱਗੀ ਇੱਥੇ ਰੁਕ ਜਾਵੇ ਤੇ ਮੌਕੇ ਤੇ ਜਿਹੜੀ ਤਸਵੀਰ ਆ, ਇਹ ਮੌਕੇ ਤੇ ਰੁੱਖ ਨਾ ਹੁੰਦੇ ਤੇ ਹੋ ਸਕਦਾ ਇਹ ਵੱਡਾ ਨੁਕਸਾਨ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ, ਹੋ ਸਕਦਾ ਸੀ ਵੱਡਾ ਨੁਕਸਾਨ ਹੋ ਜਾਂਦਾ ਜੇਕਰ ਰੁੱਖ ਨਾ ਹੁੰਦੇ। ਤੇ ਪ੍ਰਧਾਨ ਸਾਹਿਬ ਵੀ ਆਇਆ ਵੇਖੋ, ਸਾਡੇ ਮੈਂਬਰ ਸਾਹਿਬ ਵੀ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਫਤਿਹ। ਕੀ ਕਹਿਣਾ ਚਾਹੁੰਦੇ ਆ ਜੀ ਮੈਂਬਰ ਸਾਹਿਬ, ਦਿਓ ਥੋੜੀ ਜਾਣਕਾਰੀ।
ਬਸ ਜੀ ਇਹੋ ਹੀ ਬੇਨਤੀ ਆ, ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਜਿੱਥੇ ਖਲੋਤੇ ਆ, ਬਹੁਤ ਨਾਜ਼ੁਕ ਸਥਿਤੀ ਬਣੀ ਸੀ। ਗੱਲ ਕਾਹਦੀ ਆ ਵੀ ਕੁਦਰਤੀ ਰੱਖ ਗਈ ਆ, ਮਤਲਬ ਕਿ ਤੁਸੀਂ ਵਿਖਾ ਹੀ ਦਿੱਤਾ ਵੀ ਥੋੜਾ ਜਿਹੀ ਜਗ੍ਹਾ ਰਹਿ ਗਈ ਸੀ।
ਬਿਲਕੁਲ ਜੀ ਬਿਲਕੁਲ, ਆਹ ਦੇਖ ਲਓ ਕਿੰਨੀ ਕੁ ਜਗ੍ਹਾ ਰਹਿ ਗਈ, ਸੜਕ ਤੇ ਆ ਗਏ ਸੀ
ਰੱਬ ਦੀ ਰੱਬ ਦੀ ਕਿਰਪਾ ਨਾਲ ਹੀ ਰੱਬ ਦੀ ਕਿਰਪਾ ਨਾਲ ਹੀ ਬਚਾਅ ਹੋਇਆ। ਪਿਛਲੇ ਵੀਹ ਪੱਚੀ ਦਿਨ ਤੋਂ ਇਸੇ ਹੀ ਸੰਘਰਸ਼ ਦੇ ਵਿੱਚ ਲੱਗੀ ਹੋਈ ਸੰਗਤ ਦਾ ਅੱਜ ਫੇਰ ਜੋ ਨੁਕਸਾਨ ਹੋਣ ਜਾ ਰਿਹਾ ਸੀ, ਕੁਦਰਤ ਨੇ ਬਚਾ ਲਿਆ ਤੇ ਸੰਗਤ ਨੇ ਬੜੇ ਜੋਸ਼ੋ ਖਰੋਸ਼ ਨਾਲ ਇਸ ਨੂੰ।
ਸੜਕ। ਅੱਜ ਸਭਰਾ ਦੀ ਸੰਗਤ ਤੁਹਾਨੂੰ ਲੱਗਦੀ ਨਹੀਂ ਵੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਆਈ ਆ ਜਿਹੜੇ ਬੰ-
ਹਾਂਜੀ ਹਾਂਜੀ, ਕਿਉਂਕਿ ਫਿਰ ਸ਼ਾਮ ਦਾ ਟਾਈਮ ਸੀ ਤੇ ਬਹੁਤੀ ਸੰਗਤ ਦੂਰ ਵਾਲੀ ਤੇ ਜਾ ਹੀ ਚਲੇ ਜਾਂਦੀ ਹੈ, ਨਾਲ ਥੋੜ੍ਹਾ ਜਿਹਾ ਪਾਣੀ ਲੈਣ ਨਾਲ ਲੋਕ ਥੋੜ੍ਹੇ ਵੇਸਲੇ ਵੀ ਹੋਏ ਸੀ, ਇਹਦੇ 'ਚ ਕੋਈ ਸ਼ੱਕ ਨਹੀਂ ਵੀ ਥੋੜ੍ਹਾ ਜਿਹਾ ਪਾਣੀ ਘਟਿਆ ਸੀ।
ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ, ਕੜਿਆ ਏ।
ਘਟਣ ਦੇ ਕਾਰਨ ਬਾਵਜੂਦ ਵੀ ਇਹ ਜਿਹੜੀ ਘਟਨਾ ਵਾਪਰ ਚੱਲੀ ਸੀ, ਬਹੁਤ ਜ਼ਿਆਦੀ ਵੱਡੀ ਘਟਨਾ ਸੀ, ਪਰ ਇਹ ਆ ਵੀ ਚਲੋ ਸੰਗਤ ਦੇ ਸੰਯੋਗ ਨਾਲ ਬਚਾਅ ਹੋ ਗਿਆ ਜੀ।
ਬਿਲਕੁਲ ਬਿਲਕੁਲ ਜੀ, ਵਾਹ ਜੀ ਵਾਹ।
ਵਾਹਿਗੁਰੂ।
ਯਸ ਖਾਲਸਾ ਫਤਿਹ। ਮੈਂਬਰ ਸਾਹਿਬ ਆ ਜੀ ਸਾਡੇ ਬੜੀ ਵਧੀਆ ਵਿਚਾਰ ਦਿੱਤੀ ਹੈ ਵੀ ਸੰਗਤ ਦੇ ਸਹਿਯੋਗ ਨਾਲ। ਬਾਕੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ।
ਨਵਾਂ।